ਫਰੀਦਕੋਟ ਦੀ ਪੁਰਾਣੀ ਦਾਣਾ ਮੰਡੀ 'ਚ ਇੱਕ ਕਰਿਆਨਾ ਹੋਲਸੇਲ ਵਪਾਰੀ ਦੀ ਕੁਝ ਨਕਾਬਪੋਸ਼ਾਂ ਵੱਲੋਂ ਉਸ ਵੇਲੇ ਕੁੱਟਮਾਰ ਕੀਤੀ ਗਈ, ਜਿਸ ਵੇਲੇ ਉਹ ਦੁਕਾਨ ਦੇ ਬਾਹਰ ਆਪਣੇ ਸਾਥੀ ਨਾਲ ਚਾਹ ਪੀ ਰਿਹਾ ਸੀ ਕਿ ਚਾਰ ਨਕਾਬਪੋਸ਼ ਬਾਈਕ ਸਵਾਰਾਂ ਵੱਲੋਂ ਆਉਂਦੇ ਹੀ ਬੇਸਬਾਲ ਨਾਲ ਉਹਨਾਂ ਤੇ ਹਮਲਾ ਕਰ ਫਰਾਰ ਹੋ ਗਏ, ਜਿਸ ਦੇ ਰੋਸ ਵਜੋਂ ਵਪਾਰੀਆਂ ਵੱਲੋਂ ਮਾਰਕੀਟ ਬੰਦ ਕਰ ਰੋਸ ਜ਼ਾਹਰ ਕੀਤਾ ਜਾ ਰਿਹਾ ਸੀ ਅਤੇ ਆਰੋਪੀਆਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ। ਇਸੇ ਰੋਸ ਦੇ ਚਲਦੇ ਅੱਜ ਸ਼ਹਿਰ ਦਾ ਸਾਰਾ ਬਾਜ਼ਾਰ ਬੰਦ ਕਰਨ ਦੀ ਕਾਲ ਦਿੱਤੀ ਗਈ ਸੀ, ਪਰ ਇਸੇ ਦਰਮਿਆਨ ਐਸਐਸਪੀ ਫਰੀਦਕੋਟ ਵੱਲੋਂ ਵਪਾਰੀਆਂ ਨਾਲ ਮੀਟਿੰਗ ਕਰ ਉਹਨਾਂ ਨੂੰ ਆਰੋਪੀਆਂ ਖਿਲਾਫ ਜਲਦ ਕਾਰਵਾਈ ਦਾ ਭਰੋਸਾ ਦਿੱਤਾ ਗਿਆ।
ਅਸੀਂ ਬੰਦ ਦਾ ਐਲਾਨ ਕੀਤਾ ਸੀ ਕੱਲ੍ਹ, ਕਿਉਂਕਿ ਸਾਡੇ ਵਪਾਰੀਆਂ ਧੱਕਾ ਬਹੁਤ ਹੋਇਆ ਸੀ। ਉਹਦੇ ਲਈ ਸਾਰਾ ਸ਼ਹਿਰ ਦਾ ਵਪਾਰ ਮੰਡਲ, ਸਾਰੇ ਵਪਾਰੀ ਇਕੱਠੇ ਹੋ ਗਏ। ਅਸੀਂ ਉਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਧੱਕਾ ਹੋਇਆ ਸੀ, ਅੱਜ ਬੰਦ ਦੀ ਕਾਲ ਦਿੱਤੀ ਸੀ। ਉਸ ਤੋਂ ਬਾਅਦ ਰਾਤ ਸਾਡੀ ਐਸਐਸਪੀ ਸਾਹਿਬ ਨੇ ਮੀਟਿੰਗ ਕੀਤੀ ਸੀ। ਉਹਨਾਂ ਨੇ ਸਾਡੇ ਸਾਰੇ ਮਸਲੇ ਜਿਹੜੇ ਸੀਗੇ, ਉਹ ਬਹਿ ਕੇ ਸਾਡੇ ਤਰੀਕੇ ਨਾਲ ਸੁਲਝਾ ਤੇ। ਜਿਨ੍ਹਾਂ ਨੇ ਸਾਡੇ ਤੇ ਹਮਲਾ ਕੀਤਾ ਸੀ, ਐਸਐਸਪੀ ਸਾਹਿਬ ਕਹਿਣ ਲੱਗੇ ਕਿ ਅਸੀਂ ਬੰਦੇ ਟਰੇਸ ਕਰ ਲਏ ਆ, ਉਹਨਾਂ ਕੁਝ ਫੜ ਲਏ ਆ, ਕੁਝ ਇੱਕ ਦੋ ਜਿਹੜੇ ਰਹਿ ਗਏ ਉਹ ਸਵੇਰੇ ਫੜੇ ਜਾਣਗੇ। ਪਰਚਾ ਦਰਜ ਹੋ ਗਿਆ, FIR ਕੱਟੀ ਗਈ ਹੈ। ਤੁਸੀਂ ਹਲੇ ਹੜਤਾਲ ਦੇ ਚੱਕਰ 'ਚ ਨਾ ਪਾਓ, ਤੁਹਾਡੀ ਗਾਂਹ ਤੋਂ ਪੂਰੀ ਸੇਫਟੀ ਕੀਤੀ ਜਾਊ। ਇਸ ਮਸਲੇ ਦੇ ਵਿੱਚ ਸਾਡੇ ਸਾਰੇ ਸ਼ਹਿਰ ਦੇ ਵਪਾਰ ਮੰਡਲਾਂ ਨੇ, ਸਾਰੇ ਸ਼ਹਿਰ ਦੇ ਵਪਾਰ ਮੰਡਲ ਦੇ ਪ੍ਰਧਾਨਾਂ ਨੇ, ਮੇਨ ਬਾਜ਼ਾਰ ਦੇ ਸਾਰੇ ਮੇਨ ਮੰਡਲ ਦੇ ਜਿਹੜੇ ਪ੍ਰਧਾਨ ਆ ਉਹਨਾਂ ਨੇ, ਸਾਰੇ ਵਪਾਰੀਆਂ ਨੇ ਇਕੱਠੇ ਹੋ ਕੇ ਆਪਦੀ ਏਕਤਾ ਦਾ ਸਬੂਤ ਦਿੱਤਾ ਹੈ। ਅਸੀਂ ਸਾਰੇ ਵਪਾਰ ਮੰਡਲਾਂ ਦੇ ਫਰੀਦਕੋਟ ਦੇ ਮੰਡੀ ਵੱਲੋਂ ਸ਼ੁਕਰਗੁਜ਼ਾਰ ਹੈ। ਸਭ ਤੋਂ ਵੱਡਾ ਅਸੀਂ ਸ਼ੁਕਰਗੁਜ਼ਾਰ ਹੈ ਫਰੀਦਕੋਟ ਦੀ media, ਜਿਨ੍ਹਾਂ ਨੇ ਸਾਡੇ ਉਸੇ ਵਕਤ ਆ ਕੇ ਸਾਡੀ ਮੁਸ਼ਕਲ ਨੂੰ ਆਪਦੇ ਕੈਮਰਿਆਂ 'ਚ ਕੈਦ ਕਰਕੇ ਤੇ ਸਰਕਾਰ ਤੱਕ ਸਾਡੀ ਮੁਸੀਬਤ ਤੇ ਸਾਡੀ ਗੱਲ ਪਹੁੰਚਾਈ ਹੈ। ਅਸੀਂ ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹੈ। ਹੁਣ ਸਾਡੇ ਕੋਲੇ ਗੁਰੂ ਮੰਡਲ ਚੇਅਰਮੈਨ ਖੋਸਾ ਸਾਹਿਬ ਵੀ ਸਾਨੂੰ ਯਕੀਨ ਦਵਾ ਕੇ ਗਏ ਹੈ ਕਿ ਬੰਦਿਆਂ ਦੇ ਉੱਤੇ ਪੂਰੀ ਕਾਰਵਾਈ ਹੋਊਗੀ, ਸਰਕਾਰ ਸਖਤੀ ਨਾਲ ਤੁਹਾਡੀ ਰੱਖਿਆ ਕਰੂਗੀ, ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰੋ। ਹੁਣ ਕੁਝ ਮਿੰਟ ਪਹਿਲਾਂ ਮੈਂ ਆਪਣਾ ਕੁਸ਼ਲਦੀਪ ਸਿੰਘ ਢਿੱਲੋਂ ਜੀ ਵੀ ਆਏ ਸੀਗੇ, ਅਜੇਪਾਲ ਸਿੰਘ ਜੀ ਕੋਟਕਪੂਰੇ ਤੋਂ, ਉਹ ਵੀ ਕਾਂਗਰਸੀ ਨੇਤਾ, ਅਸੀਂ ਉਹਨਾਂ ਨੇ ਵੀ ਸਾਨੂੰ ਕਿਹਾ ਹੈ ਵੀ ਜੇ ਭਾਈ ਲੋੜ ਪਵੇ ਤਾਂ ਅਸੀਂ ਸਾਡੇ ਉਰੇ ਤੁਹਾਡੇ ਨਾਲ ਹਾਜ਼ਰ ਹੈ। ਪਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਰਕਾਰ ਨੇ ਸਾਡਾ, ਪੁਲਿਸ ਨੇ ਮਸਲਾ ਹੱਲ ਕਰਤਾ ਹੈ। ਸਾਰੇ ਨੇਤਾ ਆਏ ਸਾਡੇ ਕੋਲ, ਬੰਟੀ ਰੋਮਾਣਾ ਅਕਾਲੀ ਦਲ ਵੱਲੋਂ ਵੀ ਆਏ, ਅਸੀਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦੇ ਹਾਂ। ਸਾਰਿਆਂ ਦਾ ਨਾਮ ਲੈਣਾ ਸ਼ਾਇਦ ਮੈਂ ਭੁੱਲ ਜਾਂ। ਹਾਂਜੀ, ਹਾਂ, ਨਰਿੰਦਰ ਪ੍ਰਧਾਨ ਜੀ ਮਿਊਨਿਸਪਲ ਕਮੇਟੀ, ਉਹ ਵੀ ਸਾਡੇ ਕੋਲ, ਨਿੰਦਾ ਜੀ ਵੀ ਆਏ, ਉਹਨਾਂ ਨੇ ਵੀ ਸਾਡੇ ਨਾਲ ਹਮਦਰਦੀ ਜ਼ਾਹਰ ਕੀਤੀ। ਬਾਜ਼ਾਰ, ਹਾਂ, ਪੁਲਿਸ ਦੇ ਆਸ਼ਵਾਸਨ ਤੋਂ ਅਸੀਂ ਪੂਰੀ ਤਰ੍ਹਾਂ ਸੰਤੁਸ਼ਟ ਹੈ। ਐਸਐਸਪੀ ਸਾਹਿਬ ਨੇ ਜੋ ਸਾਨੂੰ ਕਿਹਾ, ਅਸੀਂ ਉਹਨਾਂ ਨੇ ਗੱਲਾਂ ਦੇ ਫੁੱਲ ਚੜ੍ਹਾਏ ਹੈ। ਅਸੀਂ ਅੱਜ ਦੀ ਹੜਤਾਲ ਵਾਪਸ ਲੈ ਕੇ ਆਪਣੀ ਦੁਕਾਨਾਂ ਖੋਲ੍ਹ ਲਈਆਂ ਤੇ ਗਾਂਹ ਤੋਂ ਸਾਨੂੰ ਸਰਕਾਰ ਨੇ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਤੁਹਾਡੀ ਪੂਰੀ ਰੱਖਿਆ ਕੀਤੀ।
ਇੱਦਾਂ ਜੀ, ਕੱਲ੍ਹ ਕੁਝ ਵਿਅਕਤੀਆਂ ਨੇ ਆਪਣੀ ਜਿਹੜੀ ਗੋਬਿੰਦ ਟਰੇਡਿੰਗ ਵਾਲੇ ਹੈਗੇ ਇੱਥੇ ਸਿਟੀ ਫਰੀਦਕੋਟ ਦੇ ਬਾਜ਼ਾਰ 'ਚ, ਉਹਨਾਂ ਨਾਲ ਕੁੱਟਮਾਰ ਕੀਤੀ ਸੀ, ਜਿਸ ਦੇ ਚੱਲਦੇ ਆਪਣੀ ਸਿਟੀ ਫਰੀਦਕੋਟ ਥਾਣੇ ਨੇ ਇਹ ਜਿਹੜੇ ਬੰਦੇ ਅਸੀਂ ਸਿਆਣ ਲਏ ਹੈਗੇ ਆ ਤੇ ਇਹਨਾਂ ਤੇ ਇੱਕ FIR ਦਰਜ ਕੀਤੀ ਹੈਗੀ ਹੈ 452 ਤੇ ਹੋਰ ਧਾਰਾਵਾਂ ਲਾ ਕੇ ਚਾਰ ਬੰਦਿਆਂ ਦੇ ਅਗੇਂਸਟ।
ਸਰ, ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਬਾਜ਼ਾਰ ਵੱਲੋਂ ਇੱਕ ਚੇਤਾਵਨੀ ਦਿੱਤੀ ਗਈ ਸੀ ਕਿ ਅੱਜ ਬਾਜ਼ਾਰ ਬੰਦ ਰੱਖ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾਏਗਾ, ਪਰ ਪੁਲਿਸ ਦੇ ਆਸ਼ਵਾਸਨ ਤੋਂ ਬਾਅਦ ਬਾਜ਼ਾਰ ਅੱਜ ਮੁੜ ਖੁੱਲ੍ਹ ਚੁੱਕਾ ਹੈ ਜੀ।
ਹਾਂਜੀ, ਉਹ ਅਸੀਂ ਤੁਹਾਨੂੰ ਦੱਸ ਰਹੇ ਨਾ ਜੀ, ਜਦੋਂ ਸਾਨੂੰ ਪਤਾ ਲੱਗਾ ਫਿਰ ਅਸੀਂ ਬੰਦੇ ਜਲਦ ਤੋਂ ਜਲਦ ਟਰੇਸ ਕਰ ਲਏ, ਕਿਉਂਕਿ ਪਹਿਲਾਂ ਤਾਂ ਦੁਕਾਨਦਾਰ ਵਾਲਿਆਂ ਨੂੰ ਵੀ ਥੋੜ੍ਹਾ ਦਿੱਕਤ ਸੀ, ਕਿਉਂ ਉਸ ਤੋਂ ਬਾਅਦ ਅਸੀਂ ਇਸ 'ਤੇ ਤੁਰੰਤ ਕਾਰਵਾਈ ਕਰਦੇ ਇੱਕ ਤਾਂ FIR ਦਰਜ ਕਰਤੀ ਹੈ ਅਤੇ ਹੁਣ ਅਸੀਂ ਬੰਦੇ ਵੀ ਫੜਨ ਦੀ ਛੇਤੀ ਫੜ ਲਾਂਗੇ। ਅਤੇ ਉਹ ਫਿਰ ਜਿਹੜੇ ਦੁਕਾਨ ਵਾਲੇ ਆ ਅਤੇ ਬਾਜ਼ਾਰ ਵਾਲੇ ਆ, ਉਹ ਸਾਡੇ ਨਾਲ ਇਸ ਚੀਜ਼ 'ਚ ਐਗਰੀ ਇਨ ਐਗਰੀਮੈਂਟ ਨੇ ਕਿ ਜੋ ਪੁਲਿਸ ਕਰ ਰਹੀ ਹੈ ਉਹ ਸਹੀ ਲਾਈਨ 'ਤੇ ਚੱਲ ਰਹੀ ਹੈਗੀ ਆ, ਤਾਂ ਜੋ ਉਹਨਾਂ ਨੇ ਫਿਰ ਇਹ ਜਿਹੜਾ ਬਾਜ਼ਾਰ ਬੰਦ ਵਾਲਾ ਹੈਗਾ ਪ੍ਰੋਗਰਾਮ ਨਾ ਟਾਲਿਆ।
ਸਰ, ਵਪਾਰੀਆਂ ਦੀ ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੇ ਆਸ਼ਵਾਸਨ ਦਿੱਤਾ ਗਿਆ?
ਇਹ ਜੋ ਵੀ ਜਿੱਦਾਂ ਸਾਡੀ ਹੁਣ ਰੈਗੂਲਰ ਇੱਕ ਪੈਟਰੋਲਿੰਗ ਚੱਲਦੀ ਹੈ ਜੀ, PCR ਹੁੰਦੀ ਆ ਸਾਡੀ ਥਾਂ ਥਾਂ। ਵੈਸੇ ਵੀ ਜੇ ਕੋਈ ਵਪਾਰੀ ਵਰਗ ਨਾਲ ਰੈਗੂਲਰ ਤਾਲਮੇਲ 'ਚ ਰਹਿੰਦੇ ਹਾਂ, ਜੇ ਉਹਨਾਂ ਨੂੰ ਕਦੀ ਵੀ ਕੋਈ ਲੱਗਦਾ ਹੈਗਾ ਇਸ਼ੂ ਤੇ ਅਸੀਂ ਉਹਨਾਂ ਦਾ ਇਸ਼ੂ ਡਾਇਰੈਕਟ ਤੇ ਬੜੀ ਜਲਦੀ ਉਸ ਚੀਜ਼ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਜੋ ਕੋਈ ਕਮਿਊਨੀਕੇਸ਼ਨ ਗੈਪ ਨਾ ਰਹੇ ਅਤੇ ਨਾ ਹੀ ਕੋਈ ਇੱਦਾਂ ਦੀ ਕੋਈ ਭਾਵਨਾ ਪੈਦਾ ਹੋਵੇ।